ਟੀਕਿਆਂ ਦੇ।
ਨਹੀਂ, ਜ਼ਿਆਦਾ ਨਹੀਂ ਖਾ ਲਿਆਗਾ, ਇਹ ਤਾਂ ਵੈਸੇ ਨਾ ਨਜ਼ਰ।
ਹਾਂਜੀ, ਅੱਜ ਆਪਾਂ ਤੁਹਾਡੇ ਨਾਲ ਜਾਗੋ ਦੀ ਵੀਡੀਓ ਸ਼ੇਅਰ ਕਰਦੇ ਹਾਂ। Gaggu ਤੇ Balkaran ਦੀ Sister ਦੀ Jaggo ਦੀ ਵੀਡੀਓ ਸ਼ੇਅਰ ਕਰਦੇ ਹਾਂ, ਜਿਸ ਦੇ ਵਿੱਚ ਕਿ ਜਾਗੋ ਦਾ ਅਰੇਂਜਮੈਂਟ ਬਹੁਤ ਹੀ ਜ਼ਿਆਦਾ ਸੋਹਣਾ ਕੀਤਾ ਗਿਆ ਹੈ। ਨਾਨਕਾ ਪਰਿਵਾਰ ਨੇ ਵੀ ਨੱਚ ਨੱਚ ਕੇ ਬੇੜਾ ਪੱਟ ਦਿੱਤਾ ਜੀ। ਬਹੁਤ ਹੀ ਸੋਹਣੀਆਂ ਪਾਉਣ ਵਾਲੇ ਗਰੁੱਪ ਵੱਲੋਂ ਵੀ ਕੋਈ ਕਸਰ ਨਹੀਂ ਛੱਡੀ ਗਈ। ਜਿੱਥੇ ਬੋਲੀ ਬਣਦੀ ਸੀ, ਜਿਵੇਂ ਦੀ ਬੋਲੀ ਬਣਦੀ ਸੀ, ਉਹੋ ਜਿਹੀ ਬੋਲੀ ਪਾਈ ਗਈ ਆ। ਤੇ ਬਲਕਰਨ ਤੇ Gaggu ਦੇ ਦੋਸਤਾਂ ਨੇ ਵੀ ਕਾਫੀ ਗਾਣੇ ਗਾਏ ਨੇ, ਜੋ ਕਿ ਅੱਗੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਜਿੱਥੇ ਤੱਕ ਡੈਕੋਰੇਸ਼ਨ ਦੀ ਗੱਲ ਹੈ, ਡੈਕੋਰੇਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਆ। ਅੱਗੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਡੈਕੋਰੇਸ਼ਨ ਤੇ ਸਟਾਲਾਂ ਵਗੈਰਾ ਤੇ ਜੋ ਵੀ ਖਰਚਾ ਕੀਤਾ ਗਿਆ, ਬਹੁਤ ਹੀ ਸੋਹਣਾ ਅਰੇਂਜਮੈਂਟ ਕੀਤਾ ਗਿਆ ਹੈਗਾ। ਤੇ ਜਿੱਥੇ ਖਾਣ ਪੀਣ ਦੀ ਗੱਲ ਕਰੀਏ, ਇੱਥੇ ਬਹੁਤ ਹੀ ਸੋਹਣਾ ਖਾਣ ਪੀਣ ਦਾ ਅਰੇਂਜਮੈਂਟ ਵੀ ਕੀਤਾ ਗਿਆ। ਬਾਕੀ ਸਾਰਾ ਕੁਝ ਬਹੁਤ ਹੀ ਸੋਹਣਾ। ਕੁਝ ਫੋਟੋਸ ਤੇ ਵੀਡੀਓਜ਼ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਜਿਨ੍ਹਾਂ ਨੂੰ ਤੁਸੀਂ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾਗਾ। ਤੇ ਕੰਗ੍ਰੈਚੁਲੇਸ਼ਨ ਸੰਧੂ ਪਰਿਵਾਰ ਨੂੰ।
ਤੰਬੂ ਨਾ ਦਾ ਟੈਂਟ ਨਾ ਸਾੜ ਦਿਓ। ਬਹੁਤ ਘੈਂਟ ਚੀਜ਼ ਆ।
ਸੁਣ ਲਓ, ਸੁਣ ਲਓ ਪਹਿਲਾਂ।
ਕੀ ਹਾਲ ਹੈ? ਗੁਲਾਬ ਸਿੱਧੂ ਹੀ ਲੱਗਦਾ ਹੈ। ਬਹੁਤ ਵਧੀਆ, ਬਹੁਤ ਵਧੀਆ। ਤਿਆਰੀ ਹੈ ਜੀ, ਇੱਕ ਵੀ ਸ਼ਾਟ ਮਿਸ ਨਾ ਹੋ ਜੇ, ਦੱਸਤਾ।
ਨਹੀਂ ਆ ਭਾਜੀ ਨਾਲ ਵੀ ਕਰ ਸਕਦੇ ਉਹ ਸਾਡੇ ਪੁਰਾਣੇ ਸਾਹਿਬ ਵੱਡੇ, ਠੀਕ ਆ। ਉਹ ਮੈਨੂੰ ਲੱਭਣ ਨਹੀਂ ਆ, ਲੱਭਣ ਨਹੀਂ ਦਿਆ। ਮੈਂ ਕਿਹਾ ਇੱਧਰ ਵੀ।
ਨਿੱਕੀ ਚੀਜ਼ ਨਹੀਂ ਲੱਭਦੀ ਹੁੰਦੀ।
ਗੱਲ ਤਾਂ ਉਹੀ ਆ ਨਾ।
ਨਹੀਂ, ਖੜੀ ਖੜੀ ਵਿਚਾਰੀ ਕੁੜੀ ਦੇ ਕੋਲ। ਨਿੱਕੀ ਆ, ਨਿੱਕੀ, ਤੇਰੇ ਨਾਲੋਂ ਨਿੱਕੀ।
ਸੋ ਆ ਜਾਓ ਜੀ, ਜਿੰਨਾ ਵੀ ਨਾਨਕਾ ਤੇ ਦਾਦਕਾ ਪਰਿਵਾਰ ਹੈ, ਜਾਗੋ ਕੋਲ ਪਹੁੰਚੋ ਜੀ। ਆਪਾਂ ਜਾਗੋ ਦੀ ਰਸਮ ਸ਼ੁਰੂ ਕਰਨ ਜਾ ਰਹੇ ਹਾਂ ਜੀ। ਮਾਮੀਆਂ, ਚਾਚੀਆਂ, ਤਾਈਆਂ, ਭਰਜਾਈਆਂ ਜਿਹੜੀਆਂ ਹਾਲੇ ਤੱਕ ਨਹੀਂ ਆਈਆਂ, ਥੋੜ੍ਹੀਆਂ ਜਿਹੀ ਦਿਖੀ ਜਾਂਦੀਆਂ ਉਰੇ, ਸਾਰੀਆਂ ਹੀ ਆ ਜਾਓ ਜੀ, ਕਿਉਂਕਿ ਜਾਗੋ ਮਾਮੀ ਜੀ ਨੇ ਚੱਕਣੀ ਹੈ ਤੇ ਮੰਮੀ ਨੇ ਚਕਵਾਣੀ ਹੈ ਜੀ। ਵੀਰੇ ਵੀ ਆ ਜਾਣ।
ਆ ਗਏ, ਆ ਗਏ।
ਭੈਣਾਂ ਵੀ ਆ ਜਾਣ ਜੀ।
ਲਓ ਵੀ, ਸਪੈਸ਼ਲ ਚੀਜ਼ ਚੈੱਕ ਕਰਾਇਓ। ਖਵਾਇਓ ਜੀ।
ਖਵਾਓ ਖਵਾਓ। ਤੁਹਾਡਾ ਗਾਲਾਂ ਹੋ ਆ ਵਾਹ। ਨਾ ਜੀ ਨਾ, ਰੇਲ ਗੱਡੀ ਦਾ ਇੰਜਣ ਉਹ ਚੱਲ ਬੱਸ।
ਹਾਂ।
ਐ ਧੂਆਂ ਕਢਾਈ ਐ।
ਨਾਈਟ੍ਰੋਜਨ ਬਿਸਕੁਟ ਆ ਜਾ।
ਭਰਜਾਈਆਂ ਜਿਹੜੀਆਂ ਹਲੇ ਤੱਕ ਨਹੀਂ ਆਈਆਂ, ਥੋੜੀਆਂ ਜਿਹੀ ਦਿਖੀ ਜਾਂਦੀਆਂ ਉਰੇ। ਵੀਰੇ ਵੀ ਆ ਜਾਣ।
ਗੋਡੇ ਗੋਡੇ ਚਾਅ ਨਿੱਕੇ ਮੁੰਡੇ ਨੂੰ, ਗੋਡੇ ਗੋਡੇ। ਏ ਇੱਥੇ ਰੱਖ।
ਸੋਨੇ ਦੇ ਖਜ਼ਾਨੇ ਵਿੱਚ।
ਭਰਾਵਾ, ਪਟਾਕੇ ਨਾ ਪਾਓ ਯਾਰ, ਜੇ ਪਟਾਕੇ ਪਾਉਣੇ ਤਾਂ ਗੱਲ ਨਹੀਂ ਆਉਂਦੀ ਸਾਨੂੰ।
ਤੁਸੀਂ ਵੀਰ ਜੀ ਡਰਾਉਂਦੇ ਰਹਿੰਦੇ ਗੇ।
ਤੁਸੀਂ ਤਾਂ ਵੀਰੇ ਜੀ ਡਰਾਉਂਦੇ ਹੀ ਬਾਹਲੇ ਆ। ਆ ਮੋਟਾ ਬਾਹਲਾ।
ਹੋ ਤੂੰ ਕਿਉਂ ਘਬਰਾਉਂਦੀ ਅੜੀਏ ਨੀ? ਹੋ ਜੱਟ ਫੋਕੇ ਫੈਂਟੀ ਨਾ ਮਾਰੇ। ਹੋ ਬੜੀ ਵੱਡੀ ਐ
ਟਾਹਣੀ
ਜੱਟਾਂ ਦੀ। ਓ ਨੀ ਮੈਂ ਦਿਨੇ ਦਿਖਾ ਦੂੰਗਾ ਤਾਰੇ। ਓ ਮੈਨੂੰ ਮਾਣ ਬੜਾ ਹਾਏ ਬਲ ਹੋਣਾ ਤੇ। ਹਾਏ ਮੈਨੂੰ ਮਾਣ ਬੜਾ ਸੰਧੂ ਹੋਣਾ ਤੇ। ਓ ਮੈਨੂੰ ਮਾਣ ਬੜਾ ਸਿਮਰ ਬਾਈ ਹੋਣਾ।
ਬੰਦਾ ਰਹਿਣਾ ਚਾਹਵੇ ਫੈਰ ਚੱਲ ਜਾਣੇ ਇੱਥੇ।
ਜਿਹੜਾ ਮੋਢਾ ਜੋੜ ਕੇ
ਫਿਰ ਫੈਰ ਚੱਲ ਜਾਣ।
ਉਹ ਫੱਟੇ ਚੱਕ ਦੇਣਗੇ ਨੀ, ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ। ਫੱਟੇ ਚੱਕ ਦੇਣਗੇ ਨੀ, ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ। ਉਹ ਪੀਤੀ ਖਾਧੀ ਵਿੱਚ ਕਦੇ ਜੇ
ਹੋ ਜਿਵੇਂ ਬੈਰਲਾਂ ਚੋਂ ਗੋਲੀ ਚੱਲਦੀ, ਇੰਜ ਚੱਲਦੀ ਆ ਏਰੀਏ 'ਚ ਜੱਟ ਦੀ। ਥਾਣੇ ਵਿੱਚ ਪੈਣ ਪਰਚੇ, ਓ ਥਾਣੇ ਵਿੱਚ ਪੈਣ ਪਰਚੇ, ਫਿਰ ਲੱਭਦੀ ਪੁਲਿਸ ਸਰਕਾਰੀ। ਉਹ ਲੰਡੂ ਸਾਲੇ ਦੇਣ ਧਮਕੀ, ਉਹ ਰੱਖਾਂ ਡੱਬ ਵਿੱਚ ਭਰ 45।